ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਪਤਾ ਕੀ ਹੈ?
ਕਰ ਹੀ ਰਹੀ ਹੈ।
ਇੱਕ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ 2003 ਵਿੱਚ ਲਾਗੂ ਹੋਇਆ ਹੈ ਕੈਲੰਡਰ, ਲੇਕਿਨ ਇੱਕਦਮ ਇਹਦੇ ਪਿੱਛੇ ਕੀ ਚੱਕਰ ਹੈ ਵੀ 2011 ਦੇ ਵਿੱਚ ਉਹਨੂੰ ਪਲਟ ਦਿੱਤਾ ਗਿਆ 8 ਸਾਲਾਂ ਬਾਅਦ?
ਡੇਰੇਦਾਰਾਂ ਦੇ ਕੋਲ ਅੱਜ ਨਜ਼ਰ ਆ ਰਿਹਾ ਪੰਜਾਬ ਦੇ ਵਿੱਚ ਵੋਟ ਹੈ, ਉਹਦੀ ਵਜ੍ਹਾ ਕਰਕੇ NANAKSHAHI CALENDER ਦੇ ਵਿੱਚ ਸੋਧਾਂ ਉਹਨਾਂ ਦੇ ਪ੍ਰੈਸ਼ਰ।
ਇਹ ਅੱਜ ਸਾਰੇ ਵੀ ਦਾਨੇ ਪਤਵੰਤੇ ਪੰਥ ਦੀ ਨੇਕ ਭਾਵਨਾ ਲੈ ਕੇ ਪੰਥ ਅੰਦਰ ਇੱਕ ਸੁਰਤਾ ਪੈਦਾ ਕਰਨ ਦੇ ਲਈ ਅੱਜ ਇੱਕ ਆਵਾਜ਼ ਉਠਾਣੀ ਚਾਹੁੰਦੇ ਨੇ, ਤੇ ਸਾਰੇ ਸਿੱਖਾਂ ਨੂੰ, ਸਾਰੀਆਂ ਸਿੱਖ ਜਥੇਬੰਦੀਆਂ ਨੂੰ ਬੜੀ ਸੁਰਤਾ ਨਾਲ ਅਪੀਲ ਕਰ ਰਹੇ ਨੇ ਕਿ ਇਹ ਕੌਮੀ ਮੁੱਦਾ ਹੈ, ਇਹਦੇ ਤੇ ਰਾਜਨੀਤੀ ਨਾ ਕੀਤੀ ਜਾਏ, ਇਹ ਤੇ ਆਪਣੀਆਂ ਸੰਪਰਦਾਵਾਂ ਦਾ ਜਿਹੜਾ ਸਿੱਕਾ ਹੈ ਉਹ ਜਮਾਉਣ ਦੀ ਕੋਸ਼ਿਸ਼ ਨਾ ਕੀਤੀ ਜਾਏ। ਜਿਵੇਂ ਕਿ ਆਮ ਤੌਰ ਤੇ ਚਰਚਿਤ ਹੈ ਕਿ ਇਹਨੂੰ ਜਾਂ ਤੇ ਵੋਟਾਂ ਦੀ ਰਾਜਨੀਤੀ ਕਰਕੇ ਬਦਲਿਆ ਗਿਆ ਹੈ ਜਾਂ ਹੋਰ ਕੋਈ ਢੰਗ ਦਬਾਅ ਕਰਕੇ ਬਦਲਿਆ ਗਿਆ ਹੈ।
ਗੁਰੂ ਸਾਹਿਬਾਨ ਨੇ ਬਣਾਇਆ ਖਾਲਸਾ ਪੰਥ। ਸੰਤ ਸਮਾਜ ਨਾਂ ਦੀ ਕੋਈ ਜਥੇਬੰਦੀ ਕਿਸੇ ਨੇ ਨਹੀਂ ਸੀ ਬਣਾਈ, ਨਾ ਹੀ ਸੰਤ ਸਮਾਜ ਨਾਂ ਦੀ ਕੋਈ ਜਥੇਬੰਦੀ ਹੈ ਸਿੱਖ ਕੌਮ ਦੇ ਵਿੱਚ। ਸੰਤ ਸਮਾਜ ਨੂੰ ਕੋਈ ਹੱਕ ਵੀ ਨਹੀਂ ਹੈ ਏਦਾਂ ਫੈਸਲੇ ਕਰਨ ਦਾ, ਨਾ ਕਰ ਸਕਦੇ ਹੈ, ਕਿਉਂਕਿ ਖਾਲਸਾ ਪੰਥ ਨੂੰ ਫੈਸਲੇ ਕਰਨ ਦਾ ਹੱਕ ਹੈ, ਸੰਤ ਸਮਾਜ ਨੂੰ ਹੱਕ ਨਹੀਂ ਹੈਗਾ। ਦੂਜੀ ਮੇਰੀ ਬੇਨਤੀ ਹੈ ਵੀ ਜਿਹੜਾ ਸੰਤ ਸਮਾਜ ਅੱਜ ਅਕਾਲ ਤਖਤ ਦਾ ਹੁਕਮ ਮੰਨਣ ਦੀ ਗੱਲ ਕਰ ਰਿਹਾ, 8 ਸਾਲ ਉਹਨੇ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ। 8 ਸਾਲ 2003 ਤੋਂ ਲੈ ਕੇ 2011 ਤੱਕ ਉਹਨਾਂ ਨੇ ਆਪਣੇ ਦਿਹਾੜੇ ਉਦਾਂ ਮਨਾਉਂਦੇ ਰਹੇ ਜਿੱਦਾਂ ਉਹਨਾਂ ਦੀਆਂ ਸੁਧੀਆਂ ਵਧੀਆ ਕਹਿੰਦੀਆਂ ਸੀ। ਤੇ ਕੀ ਉਹ ਅਕਾਲ ਤਖਤ ਦੇ ਹੁਕਮ ਦੀ ਅਦੁੱਲੀ ਕਰਨ ਦੇ ਦੋਸ਼ੀ ਨਹੀਂ ਹਨ? ਕੀ ਉਹ ਸਿੱਖ ਰਹਿਤ ਮਰਿਆਦਾ ਦੇ ਦੋਸ਼ੀ ਨਹੀਂ ਹਨ ਉਲੰਘਣਾ ਕਰਨ ਦੇ? ਨਹੀਂ, ਅਸੀਂ ਸੰਤ ਸਮਾਜ ਦੇ ਵਿਰੋਧ ਨਹੀਂ। ਮੈਂ ਜਿਹੜੀ ਗੱਲ ਕਰ ਰਿਹਾ, ਸਿਧਾਂਤ ਦੀ ਗੱਲ ਕਰ ਰਿਹਾ। ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਪ੍ਰਚਾਰਨ ਦਾ ਪ੍ਰਚਾਰ ਗੱਲ ਕਰਾਂਗੇ, ਨਾ ਕਿ ਸਾਡੇ ਜਥੇਬੰਦੀਆਂ ਕਿਸੇ ਦੇ ਵਿਰੋਧੀ ਜਥੇਬੰਦੀਆਂ।
All these things are crystal clear in the Panth. They know what is happening. ਇਸ ਵੇਲੇ ਵੋਟਾਂ ਦਾ ਚੱਕਰ ਆ। ਉਹ ਮੈਂ ਇਹ ਸਟੇਟਮੈਂਟ ਦਿੱਤੀ ਸੀ that the NANAKSHAHI calendar should not be sacrificed and not be bargained against votes. ਤੇ ਇਹ ਜਿਹੜੀ ਪੋਲੀਟੀਕਲ ਗੱਲਾਂ ਹੈ, ਇਹ ਤਾਂ ਅੱਜ ਤੋਂ 6 ਮਹੀਨੇ ਪਹਿਲਾਂ ਮੇਰੀ ਅਖਬਾਰਾਂ ਵਿੱਚ ਇੱਧਰ ਸਟੇਟਮੈਂਟ ਆ ਚੁੱਕੀ ਹੈ ਕਿ that is one of the reasons.